Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ ਤਲਵੰਡੀ ਮੋਹਰ ਸਿੰਘ ਵਾਲਾ। ਅ, ਇੱਥੇ ਇੱਕ ਗਰੀਬ ਪਰਿਵਾਰ ਹੈ। ਪਹਿਲਾਂ ਤਾਂ ਬਹੁਤ ਵਧੀਆ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ, ਮਿਹਨਤ ਕਰਦਾ ਸੀ ਵੀਰ ਤੇ ਆਪਣੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਚਲਾ ਰਿਹਾ ਸੀ। ਚਾਰ ਬੱਚੇ ਨੇ, ਪਰ ਭਾਣਾ ਜ- ਉਦੋਂ ਵਾਪਰ ਗਿਆ ਜਦੋਂ ਬਿਜਲੀ ਵਾਲੇ ਜੇਈ ਦੇ ਨਾਲ ਜਾਂਦਾ ਸੀ, ਠੇਕਾ ਬੇਸ ਤੇ ਜਾਂਦਾ ਸੀ ਤੇ ਅਚਾਨਕ ਬਿਜਲੀ ਲੱਗ ਜਾਂਦੀ ਏ। ਬਿਜਲੀ ਲੱਗਣ ਦੇ ਨਾਲ ਜਿਹੜੀਆਂ ਉਹਦੀਆਂ ਬਾਹਾਂ ਕੱਟੀਆਂ ਜਾਂਦੀਆਂ ਨੇ, ਤਾਂ ਜਿਹੜਾ ਘਰ ਦੇ ਹਾਲਾਤ ਨੇ ਉਹ ਬਹੁਤ ਮਾੜੇ ਹੋ ਚੁੱਕੇ ਨੇ, ਨਾਜ਼ੁਕ ਹੋ ਚੁੱਕੇ ਨੇ। ਇੱਕ ਕਮਰਾ ਏ, ਉਹਦੇ ਉੱਤੇ ਵੀ ਬਾਲੇ ਪਏ ਨੇ ਤੇ ਬਾਲੇ ਵੀ ਜਿਹੜੇ ਨੇ ਉਹ ਤਰਸਯੋਗ ਹਾਲਤ ਦੇ ਵਿੱਚ ਨੇ, ਕਦੋਂ ਵੀ ਅ, ਟੁੱਟ ਸਕਦੇ ਨੇ, ਡਿੱਗ ਸਕਦੇ ਨੇ। ਜਦੋਂ ਬਰਸਾਤ ਆਉਂਦੀ ਏ ਤਾਂ ਉਦੋਂ ਉਹ ਵੀ ਅ, ਜਿਹੜੀ ਛੱਤ ਹੈ ਉਹ ਚੋਂਦੀ ਏ। ਸੋ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਆਪਾਂ ਸਾਰੀ ਗੱਲਬਾਤ ਕਰਕੇ ਸਾਰੇ ਜਿਹੜੇ ਹਾਲਾਤ ਉਹ ਜਾਣਦੇ ਹਾਂ। ਅ, ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਬਾਈ ਜੀ, ਮੇਰਾ ਨਾਮ ਸੁੱਖਾ ਸਿੰਘ, ਪਿੰਡ ਤਲਵੰਡੀ ਮੋਹਰ ਸਿੰਘ। ਹਾਂਜੀ, ਤੇ ਪਹਿਲਾਂ ਗੁਜ਼ਾਰਾ ਚੰਗਾ ਚੱਲਦਾ ਸੀ ਵੀ ਕੰਮ ਕਰਦੇ ਹਾਂ, ਤੇ ਜਦੋਂ ਦੀ ਇਹ ਲਾਈਟ ਲੱਗ ਗਈ ਆ ਉਦੋਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਚੱਲਦਾ ਹੈ।
ਤੇ ਹੂੰ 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 ਹੂੰ
ਹਾਂਜੀ, ਤੇ ਚਾਰ ਮੇਰੇ ਬੱਚੇ ਆ, ਤਿੰਨ ਗੁੱਡੀਆਂ, ਇੱਕ ਬੱਚਾ ਹੈ।
ਹੂੰ ਹੂੰ
ਹਾਂਜੀ, ਤੇ ਗੁਜ਼ਾਰਾ ਬਹੁਤ ਬਹੁਤ ਜ਼ਿਆਦਾ ਨਾ ਜਿਹੜਾ ਵਾ, ਬਹੁਤ ਮੁਸ਼ਕਲ ਚੱਲ ਰਿਹਾ ਹੈ। ਘਰ ਦੀ ਮੇਰੀ ਜਾਂਦੀ ਬਾਹਰ ਕਿਤੇ ਵੀ ਵੀ ਕਿਸੇ ਦੇ ਭਾਂਡੇ ਮਾਂਜ ਆਈ ਵਿਆਹ ਸ਼ਾਦੀ ਤੇ ਜਾਂ ਉੱਦਾਂ ਵੀ। ਹਾਂਜੀ, ਫੇਰ ਗੁਜ਼ਾਰਾ ਚੱਲਦਾ ਬੱਚਿਆਂ ਦਾ। ਤੇ ਬੱਚੇ ਤੁਹਾਨੂੰ ਪਤਾ ਹੀ ਆ, ਪੈਸੇ ਵੀ ਮੰਗਦੇ, ਵਰਦੀਆਂ ਵੀ ਚਾਹੀਦੀਆਂ ਜੀ, ਸਭ ਕੁਝ ਚਾਹੀਦਾ, ਤੇ ਬਹੁਤ ਮੰਦਾ ਹਾਲ ਆ। ਹਾਂਜੀ, ਤੇ ਮੈਂ ਵੀ- ਵੀਰਾਂ ਨੂੰ ਅਪੀਲ ਕਰਦਾ, ਕਿਸੇ ਨੂੰ ਵੀ, ਦਾਨੀ ਵੀਰ ਨੂੰ ਜਾਂ ਕੁਛ ਵੀ ਆ, ਵੀ ਕੋਈ ਇਹੋ ਜਿਹਾ ਰੁਜ਼ਗਾਰ ਮੈਨੂੰ ਦੁਕਾਨ ਪਾ ਕੇ ਕਰਿਆਨੇ ਦੀ ਦਿਓ, ਫਿਰ ਜਿਹੜਾ ਮੈਂ ਆਪਦੇ ਬੱਚਿਆਂ ਦਾ ਗੁਜ਼ਾਰਾ ਕਰਦਾ ਰਵਾਂ, ਆਪਦਾ ਗੁਜ਼ਾਰਾ ਹੁੰਦਾ ਰਹੇ।
ਅ, ਜਿਸ ਲਾਈਨਮੈਨ ਦੇ ਨਾਲ ਜਾਂ ਜਿਸ ਜੇਈ ਦੇ ਨਾਲ ਤੁਸੀਂ ਇਹ ਠੇਕਾ ਬੇਸ ਤੇ ਕੰਮ ਕਰਦੇ ਸੀ, ਉਹਨੇ ਕੋਈ ਤੁਹਾਡੀ ਮਦਦ ਕੀਤੀ ਜਦੋਂ ਤੁਹਾਡੀਆਂ ਬਾਹਾਂ ਕੱਟੀਆਂ ਗਈਆਂ ਨੇ?
ਨਹੀਂ ਜੀ, ਕਿਸੇ ਨੇ ਨਹੀਂ ਮਦਦ ਕੀਤੀ ਬਾਅਦ ਚ।
ਹੂੰ ਹੂੰ
ਪਹਿਲਾਂ ਅਸੀਂ ਜੇ ਕੋਈ ਪੁੱਛਦੇ ਸੀ, ਬਾਅਦ 'ਚ ਕਿਸੇ ਨੇ ਵੀ ਨਹੀਂ ਮਦਦ ਕੀਤੀ, ਨਾ ਜਈ ਨੇ, ਨਾ ਕਿਸੇ ਲਾਈਨਮੈਨ ਨੇ।
ਅੱਛਾ।
ਹਾਂਜੀ, ਤੇ ਬਹੁਤ ਵੀ ਭੈਣ ਭਰਾਵਾਂ ਨੇ ਹੀ ਫੜ ਕੇ ਇਲਾਜ ਕਰਾਇਆ।
ਅੱਛਾ।
ਕਿਸੇ ਭੈਣ ਭਰਾ ਨੇ, ਕਿਸੇ ਕਿਸੇ ਨੇ ਦਿੱਤੇ, ਕਿਤੇ ਕਿਸੇ ਨੇ ਦਿੱਤੇ, ਕਿਸੇ ਨੇ ਦੋ ਹਜ਼ਾਰ ਦੇ ਦਿੱਤਾ, ਕਿਸੇ ਨੇ ਚਾਰ ਦਿੱਤਾ, ਤੇ ਇਲਾਜ ਬਹੁਤ ਬਾਅਦ 'ਚ ਬ- ਬਾਹਾਂ ਵੱਢਣ ਤੋਂ ਜਿੰਨੇ ਵੀ ਉੱਥੇ ਵੀ ਪੈਸੇ ਉਹਨਾਂ ਦਿੱਤੇ ਆ। ਹਾਂਜੀ, ਇਹ
ਕਿੰਨਾ ਚਿਰ ਹੋ ਗਿਆ ਇਹ ਜਿਹੜੀਆਂ ਤੁਹਾਡੀਆਂ ਦੋਨੇ ਬਾਹਾਂ ਕੱਟੀਆਂ ਨੂੰ?
ਪੌਣੇ ਤਿੰਨ ਸਾਲ ਹੋ ਚੱਲੇ ਆ ਜੀ।
ਅੱਛਾ ਜੀ।
ਹਾਂਜੀ, ਤੇ ਬਹੁਤ ਹਾਂ ਦਾ
ਘਰ ਦੇ ਹਾਲਾਤ ਹੁਣ ਕਿੱਦਾਂ ਦੇ ਨੇ, ਕਿੱਦਾਂ ਗੁਜ਼ਾਰਾ ਚੱਲਦਾ ਏ?
ਬਾਬਾ ਜੀ, ਗੁਜ਼ਾਰਾ ਕਾਹਦਾ ਚੱਲਦਾ ਹੈ ਬਹੁਤ। ਕਿਤੇ ਗਰਾਈ ਜਦੋਂ ਕਰਨ ਜਾਈਦਾ, ਕਈ ਮੇਰੇ ਵੀਰ ਇਹੋ ਜਿਹੇ ਵੀ ਆ ਵੀ ਨਹੀਂ ਵੀ ਦਿੰਦੇ, ਕਈ ਦੇ ਵੀ ਦਿੰਦੇ ਆ, ਤੇ ਬਹੁਤ ਮੰਦਾ ਹਾਲ ਆ। ਹਾਂਜੀ ਹਾਂਜੀ, ਇੱਦਾਂ ਜਿੱਦਾਂ ਕਿਸੇ ਮੰਡੀ ਚੱਲ ਜਾਓ ਜਾਂ ਕਿਸੇ ਪਿੰਡ ਚੋਂ ਲੈ ਆਓ ਜਾਂ ਆਪਦੇ ਪਿੰਡ ਲਾਗੇ ਬੰਨੇ ਸ- ਕਿਤੇ ਵੀ ਲੈ ਕੇ ਆਈਦੀ ਆ।
ਗਰਾਈ ਕਿੱਥੋਂ ਕਰਦੇ ਜੋ? ਹੂੰ ਹੂੰ ਮੰਡੀ ਦਾ ਸੀਜ਼ਨ ਜਿਹੜਾ ਹੈ ਉਹ ਤਾਂ ਸੀਜ਼ਨ ਦੇ ਸੀਜ਼ਨ ਚੱਲਦਾ ਏ।
ਹਾਂਜੀ ਹਾਂਜੀ।
ਹਾਂ, ਤੇ ਘਰ ਦੇ ਵਿੱਚ ਤੇ ਰੋਜ਼ ਆਵੇਗਾ ਤੇ ਫੇਰ ਹੀ ਅ, ਚੁੱਲ੍ਹਾ ਤਪੇਗਾ।
ਹਾਂਜੀ ਹਾਂਜੀ, ਤੇ ਉਹ ਮੇਰੇ ਘਰ ਦੀ ਜਾਂਦੀ ਆ ਤੇ ਜਾਂ ਇੱਦਾਂ ਪਿੰਡਾਂ 'ਚ ਆਪਦੇ ਲਾਗੇ ਬੰਨੇ ਤੇ ਵੀ ਉੱਥੋਂ ਵੀ ਲੈ ਆਈਦੇ ਕਿਤੇ ਮਹੀਨੇ ਬਾਅਦ, ਕਿਤੇ ਦਹੀਂ ਦਿਨੀ ਕਿਸੇ ਭੈਣ ਭਰਾ ਤੋਂ ਵੀ ਮੰਗ ਕੇ ਲੈ ਆਈਦੇ। ਕੋਈ ਦਿੰਦਾ ਵੀ ਆ ਤੇ ਕੋਈ ਨਹੀਂ ਵੀ ਦਿੰਦਾ।
ਕਈ ਕਹਿ ਵੀ ਦਿੰਦੇ ਹੋਣਗੇ, ਯਾਰ ਤੈਨੂੰ ਰੋਜ਼ ਕਿੱਥੋਂ ਦੇ ਦਈਏ?
ਹਾਂਜੀ ਬਾਬਾ ਜੀ, ਉਹ ਵੀ ਕਹਿੰਦੇ ਆ, ਕਈ ਆਖਦ ਵੀ ਦਿੰਦੇ ਵੀ ਇਹੋ ਜਿਹੇ ਵੀ ਤੂੰ ਤੇ ਰੋਜ਼ ਹੀ ਆ ਜਾਣਾ, ਤੈਨੂੰ ਕਿੱਥੋਂ ਦੇਈਏ ਅਸੀਂ ਰੋਜ਼।
ਹੂੰ ਹੂੰ
ਹਾਂਜੀ, ਤੇ ਕਈ ਭੈਣ ਭਰਾ ਦੇ ਵੀ ਦਿੰਦੇ, ਕਈ ਆਖਦੇ ਚੱਲ ਕੋਈ ਨਹੀਂ ਜੀ, ਗਰੀਬ ਬੰਦਾ ਆਇਆ।
ਕਦੀ ਸੋਚਿਆ ਸੀ ਕਿ ਮੈਨੂੰ ਇਦਾਂ ਵੀ ਮੰਗਣਾ ਪਵੇਗਾ, ਮੇਰੀਆਂ ਬਾਹਾਂ ਵੀ ਕੱਟੀਆਂ ਜਾਣਗੀਆਂ?
ਨਹੀਂ, ਇਹੋ ਜਿਹਾ ਜੇ ਕਦੀ ਵੀ ਨਹੀਂ ਸੋਚਿਆ ਤੇ ਮਹਾਰਾਜ ਦੀ ਮਜਬੂਰੀ ਆ ਜੇ ਇਹੋ ਜਿਹੀ ਵੀ ਕਰਤਾ ਤੇ ਜਿਹੜਾ ਹੁਣ ਘਰ ਘਰ ਮੰਗਣਾ ਪੈਂਦਾ ਹੈ।
ਹੂੰ ਹੂੰ
ਹਾਂਜੀ, ਤੇ ਮੰਗਣਾ ਬਹੁਤ ਔਖਾ ਹੈ।
ਅ, ਚਾਰ ਬੱਚੇ ਨੇ?
ਹਾਂਜੀ।
ਤੇ ਬੱਚੇ ਚਾਰੇ ਸਕੂਲੇ ਜਾਂਦੇ ਨੇ?
ਹਾਂਜੀ, ਬੱਚੇ ਚਾਰੇ ਜਾਂਦੇ ਆ, ਪ੍ਰਾਈਵੇਟ ਉਹ ਸਰਕਾਰੀ ਜਾਂਦੇ ਆ।
ਸਰਕਾਰੀ ਸਕੂਲੇ ਜਾਂਦੇ ਨੇ।
ਹਾਂਜੀ।
ਤੇ ਕਿਉਂਕਿ ਭਾਵੇਂ ਸਰਕਾਰੀ ਜਾਣ ਚਾਹੇ ਪ੍ਰਾਈਵੇਟ ਜਾਣ, ਬੱਚਿਆਂ ਦੇ ਸਕੂਲ ਦਾ ਖਰਚਾ ਤੇ ਹੁੰਦਾ ਹੀ ਆ ਨਾ।
ਹਾਂਜੀ ਹਾਂਜੀ ਹਾਂਜੀ, ਉਹ ਤੇ ਕਿਰਾਇਆ ਭਰਾ ਦੇਣਾ ਹੀ ਪੈਂਦਾ ਬੱਚਿਆਂ ਨੂੰ। ਕੋਈ ਕਿਸੇ ਦਾ ਪਿਲਸਣ ਮੁੱਕ ਗਈ, ਕਿਸੇ ਦਾ ਕਾਪੀ ਮੁੱਕ ਗਈ।
ਹੂੰ ਹੂੰ ਤੇ ਬੱਚੇ ਜਦੋਂ ਕਿਸ ਟਾਈਮ ਤੇ ਕੋਈ ਗਲੀ ਦੇ ਵਿੱਚ ਕੋਈ ਚੀਜ਼ ਵੇਚਣ ਵਾਲਾ ਆਉਂਦਾ ਤੇ ਬੱਚੇ ਪੈਸਾ ਧੇਲਾ ਵੀ ਤਾਂ ਮੰਗਦੇ ਹੋਣਗੇ, ਉਦੋਂ ਫਿਰ ਮਨ ਨੂੰ ਕਿਹੋ ਜਿਹਾ ਮਹਿਸੂਸ ਹੁੰਦਾ?
ਹਾਂਜੀ। ਬਹੁਤ ਦੁਖੀ ਆਉਂਦਾ, ਦੁੱਖ ਆਉਂਦਾ ਹੈ ਵੀ ਵੀ ਹੁਣ ਕਿੱਥੋਂ ਲਿਆ ਕੇ ਦੇਈਏ, ਬੱਚੇ ਜਦੋਂ ਮੰਗਦੇ ਆ।
ਹੂੰ ਹੂੰ
ਬਹੁਤ ਦੁੱਖ ਆਉਂਦਾ, ਫਿਰ ਕਈ ਵਾਰ ਰੋਣਾ ਵੀ ਆ ਜਾਂਦਾ ਵੀ।
ਇਸ ਦੁੱਖ ਦੀ ਘੜੀ ਦੇ ਵਿੱਚ ਰਿਸ਼ਤੇਦਾਰਾਂ ਨੇ ਕਿੰਨਾ ਕੁ ਸਾਥ ਦਿੱਤਾ ਹੈ? ਕਦੀ ਪਿੰਡ ਵਾਲਿਆਂ ਨੇ ਵੀ ਆਣ ਕੇ, ਪੰਚਾਇਤ ਨੇ ਵੀ ਕਦੀ ਪੁੱਛਿਆ ਹੈ ਕਿ ਨਹੀਂ?
ਇਹ ਤੇ ਨਹੀਂ ਕਿਸੇ ਨੇ ਵੀ ਕਦੀ ਆਣ ਕੇ ਪੁੱਛਿਆ ਵੀ ਵੀ ਭਰਾ ਤੇਰੇ ਕੋਲ ਕੁਛ ਹੈਗਾ ਕਿ ਨਹੀਂ ਹੈਗਾ, ਕਿੱਥੋਂ ਖਾਂਦਾ, ਕੀ ਕਰਦਾ।
ਹੂੰ ਹੂੰ ਹੂੰ
ਇਹ ਨਹੀਂ ਕਦੀ ਵੀ ਕਿਸੇ ਨੇ ਪੁੱਛਿਆ, ਨਾ ਭੈਣ ਨੇ, ਨਾ ਭਰਾ ਨੇ, ਨਾ ਰਿਸ਼ਤੇਦਾਰਾਂ ਨੇ, ਨਾ ਪਿੰਡ ਦਿਆਂ ਨੇ।
ਹੂੰ ਕਦੀ ਪੰਚਾਇਤ ਨੇ ਵੀ ਨਹੀਂ ਆਣ ਕੇ ਪੁੱਛਿਆ ਕਿ ਅ, ਅਸੀਂ ਤੇਰੀ ਮਦਦ ਕਰਦੇ ਹਾਂ, ਕਿੱਦਾਂ ਤੇਰਾ ਗੁਜ਼ਾਰਾ ਚੱਲਦਾ ਹੈ? ਵੋਟ ਮੰਗਣ ਤੇ ਆ ਹੀ ਆ ਜਾਂਦੇ ਹੋਣਗੇ।
ਹਾਂਜੀ, ਵੋਟਾਂ ਮੰਗਣ ਤੇ ਆ ਜਾਂਦੇ ਆ ਤੇ ਕਦੀ ਇਹ ਨਹੀਂ ਆਣ ਕੇ ਆਖਿਆ ਵੀ ਭਰਾਵਾ ਤੇਰਾ ਗੁਜ਼ਾਰਾ ਗਰੀਬਾਂ ਕਿੱਦਾਂ ਚੱਲਦਾ, ਗਰੀਬ ਦਾ। ਕੋਈ ਨਹੀਂ ਪੁੱਛਦਾ ਆਣ ਕੇ ਵੀ।
ਕਿਉਂਕਿ ਇੱਥੇ ਅੱਜ ਦੇ ਦੌਰ ਦੇ ਵਿੱਚ ਜਿਨ੍ਹਾਂ ਦੇ ਅੰਗ ਜਿਹੜੇ ਬਿਲਕੁਲ ਸਹੀ ਸਲਾਮਤ ਹੈਗੇ ਨੇ, ਉਹਨਾਂ ਦੇ ਗੁਜ਼ਾਰੇ ਜਿਹੜੇ ਬੜੇ ਮੁਸ਼ਕਲ ਘਰਾਂ ਦੇ ਚੱਲਦੇ ਪਏ ਨੇ। ਤੁਹਾਡੀਆਂ ਤੇ ਦੋਨੇ ਬਾਹਾਂ ਕੱਟੀਆਂ ਗਈਆਂ ਨੇ।
ਹਾਂਜੀ, ਕੀ ਕਰ ਸਕਦੇ ਹੁਣ, ਉਹ ਬਹੁਤ ਗੁਜ਼ਾਰਾ। ਤੇ ਮੈਂ ਇਹੋ ਵੀਰਾਂ ਨੂੰ ਅਪੀਲ ਕਰਦਾ ਵੀ ਮੈਨੂੰ ਕੋਈ ਇਹੋ ਜਿਹਾ ਗੁਜ਼ਾਰਾ ਦੁਕਾਨ ਕਰਿਆਨੇ ਦੀ ਪਾ ਕੇ ਦਿਓ ਵੀ ਆਪਦੀ ਜਿਹੜਾ ਮੈਂ ਆਪਦੀ ਚਲਾ ਕੇ ਆਪਦੇ ਬੱਚਿਆਂ ਦਾ ਗੁਜ਼ਾਰਾ ਕਰ ਸਕਦਾ, ਆਪਦੇ ਘਰ ਦਾ ਕਰ ਸਕਦਾ, ਆਪਦੇ ਬੱਚੇ ਪਾਲਾਂ ਹੈਂ।
ਹੂੰ ਹੂੰ
ਤੇ ਕੋਈ ਮੇਰੇ ਕਮਰਾ ਇੱਕ ਆ, ਉਹਦੇ ਬਾਲੇ ਆ ਤੇ ਜਦੋਂ ਮੀਂਹ ਕਣੀ ਆਉਂਦਾ ਉਦੋਂ ਬਹੁਤ ਚੋਂਦਾ ਹੈ। ਤੇ ਕੋਈ ਛੱਤ ਬਦਲਦੇ, ਕੋਈ ਕੋਈ ਬਾਥਰੂਮ ਜਾਂ ਦੋ ਇੱਕ ਵੀ ਕਮਰੇ ਦੀ ਛੱਤ ਬਦਲਦੇ ਤੇ ਜਾਂ ਬਾਥਰੂਮ ਕੋਈ ਇੱਕ ਅੱਧਾ ਬਦਲਦੇ।
ਠੀਕ ਹੈ। ਅ, ਸੋ ਸਾਡੇ ਨਾਲ ਇਹਨਾਂ ਦੇ ਘਰ ਦੇ ਵੀ ਮੌਜੂਦ ਨੇ, ਆਪਾਂ ਉਹਨਾਂ ਦੇ ਕੋਲ ਵੀ ਅ, ਪ- ਅ, ਪੁੱਛਦੇ ਹਾਂ। ਭੈਣ ਜੀ, ਕੀ ਨਾਮ ਤੁਹਾਡਾ ਜੀ?
ਸੰਦੀਪ ਕੌਰ।
ਤੇ ਭੈਣ ਜੀ, ਕਦੀ ਸੋਚਿਆ ਸੀ ਕਿ ਇਦਾਂ ਮੇਰੇ ਪਤੀ ਦੀਆਂ ਬਾਹਾਂ ਕੱਟੀਆਂ ਜਾਣਗੀਆਂ, ਕਿ ਮੈਨੂੰ ਵੀ ਇਦਾਂ ਘਰ ਤੋਂ ਬਾਅਦ ਕੰਮ ਕਰਨਾ ਪਵੇਗਾ?
ਨਹੀਂ ਜੀ, ਕੁਛ ਨਹੀਂ ਸੋਚਿਆ ਇਸ ਬਾਰੇ।
ਹੂੰ
ਮਹਾਰਾਜ ਨੇ ਪਤਾ ਨਹੀਂ ਕਿਉਂ ਇੰਨਾ ਦੁੱਖ ਪਾਤਾ।
ਹੂੰ ਤੇ ਬੱਚੇ ਜਦੋਂ ਫਿਰ ਕਦੇ ਅ, ਕੋਈ ਮੰਗਦੇ ਹੋਣਗੇ, ਕਿਉਂਕਿ ਬੱਚਿਆਂ ਨੂੰ ਅ, ਜਦੋਂ ਸਿਆਲ ਆਉਂਦਾ ਉਹਨਾਂ ਨੂੰ ਗਰਮ ਸੂਟ ਵੀ ਚਾਹੀਦੇ, ਗਰਮੀ ਆਉਂਦੇ ਗਰਮੀ ਦੇ ਮੌਸਮ ਦੇ ਵੀ ਕੱਪੜੇ ਚਾਹੀਦੇ, ਬੱਚੇ ਤੇ ਫਿਰ ਤੰਗ ਕਰਦੇ ਹੋਣਗੇ।
ਹਾਂਜੀ, ਬਹੁਤ ਤੰਗ ਕਰਦੇ।
ਤੇ ਫਿਰ ਕਦੋਂ ਉਦੋਂ ਫਿਰ ਮਨ ਤੇ ਕਿਹੋ ਜਿਹਾ ਅ, ਬੀਤਦਾ ਸਮਾਂ?
ਬਹੁਤ ਔਖਾ।
ਹੂੰ।
ਹਾਂਜੀ।
ਤੇ ਕਦੀ ਭੈਣ ਭਰਾ ਨੇ ਵੀ ਆਣ ਕੇ ਕਦੀ ਸਾਰ ਲਈ ਆ?
ਨਹੀਂ ਜੀ, ਕੋਈ ਨਹੀਂ ਪੁੱਛਦਾ, ਨਾ ਕੋਈ ਭੈਣ ਨਾ ਭਰਾ, ਕੋਈ ਨਹੀਂ ਬੰਦਾ।
ਤੇ ਦਾਨੀ ਸੱਜਣਾ ਦੇ ਕੋਲ ਕਿਹੋ ਜਿਹੀ ਮੰਗ ਹੈ ਤੁਹਾਡੀ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਕੋਈ ਦੁਕਾਨ, ਕੋਈ ਸਾਡਾ ਕੰਮ ਕਾਰ ਘਰ ਦਾ ਚੱਲ ਜਾਵੇ ਜਿਹੜਾ, ਉਹ ਕੋਈ ਭੈਣ ਭਰਾ ਵੀਰ ਮਦਦ ਕਰਦੇ ਸਾਡੀ ਵੀ ਆਪਣਾ ਚਲਾਈ ਫਿਰੀਏ, ਬੱਚਿਆਂ ਦਾ ਟਾਈਮ ਪਾਸ ਹੋਈ ਜਾਵੇ।
ਠੀਕ ਹੈ। ਠੀਕ ਹੈ।
ਹਾਂਜੀ।
ਸੋ ਸਾਡੇ ਨਾਲ ਪਿੰਡ ਵਾਸੀ ਵੀ ਮੌਜੂਦ ਹੈ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਗੁਰਦੇਵ ਸਿੰਘ ਜੀ।
ਕੀ ਹਾਲਾਤ ਨੇ ਹੁਣ ਇਸ ਪਰਿਵਾਰ ਦੇ?
ਬਹੁਤ ਹੀ ਮਾੜੇ ਹਾਲਾਤ ਆ ਵੀਰ ਜੀ ਇਹਨਾਂ ਦੇ। ਚਲੋ ਪਹਿਲਾਂ ਤਾਂ ਗੁਜ਼ਾਰਾ ਮਾੜਾ ਚੰਗਾ ਚੱਲੀ ਜਾਂਦਾ ਸੀ ਤੇ ਹੁਣ ਜਦੋਂ ਦੀ ਵਿਚਾਰੇ ਨੂੰ ਇਹ ਪ੍ਰੋਬਲਮ ਆ ਗਈ ਆ, ਕੁੜੀ ਆ ਬਾਹਾਂ ਜਿਹੜੀਆਂ ਦੋਵੇਂ ਵਿਚਾਰੇ ਦੀਆਂ ਵੱਢੀਆਂ ਗਈਆਂ ਨੇ, ਕਰੰਟ ਲੱਗ ਗਿਆ ਏ, ਤੇ ਹੁਣ ਤੇ ਬਹੁਤ ਮੰਦੇ ਹਾਲਤ ਨੇ। ਹੁਣ ਤੇ ਮੈਂ ਤੇ ਇਹੋ ਹੀ ਬੇਨਤੀ ਕਰਦਾ ਸਾਹ ਵੀਰਾਂ ਨੂੰ ਵੀ ਇਹਦੀ ਵੱਧ ਤੋਂ ਵੱਧ ਮਦਦ ਕਰੋ ਜਿੰਨੀ ਹੋ ਸਕਦੀ ਆ, ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਆ, ਵੱਧ ਤੋਂ ਵੱਧ ਇਹਦੀ ਮਦਦ ਕਰੀਏ।
ਅ, ਵੀਰ ਜੀ, ਇਸ ਸਮੇਂ ਦੇ ਵਿੱਚ, ਇਸ ਦੌਰ ਦੇ ਵਿੱਚ ਜਿਨ੍ਹਾਂ ਦੇ ਪ- ਪੂਰੇ ਅੰਗ ਸਲਾਮਤ ਨੇ, ਜਿਨ੍ਹਾਂ ਦੇ ਪੂਰੇ ਹ- ਹੱਡ ਪੈਰ ਕੰਮ ਕਰਦੇ ਨੇ, ਉਹਨਾਂ ਦੇ ਗੁਜ਼ਾਰੇ ਬੜੇ ਮੁਸ਼ਕਲ ਨੇ, ਫਿਰ ਇਸ ਵੀਰ ਦਾ ਜਿਹੜਾ ਗੁਜ਼ਾਰਾ ਕਿੱਦਾਂ ਚੱਲਦਾ ਹੈ?
ਵੇਖੋ ਜੀ, ਉਹ ਤਾਂ ਤੁਸੀਂ ਆਪ ਹੀ ਸਿਆਣੇ ਜੀ, ਸਾਰੇ ਘਰ ਦੇ ਪਰਿਵਾਰ ਜੀ ਕਰਦੇ ਹੁਣ ਕੰਮ ਦੇ, ਤਾਂ ਵੀ ਘਰ ਦਾ ਜਿਹੜਾ ਬੜਾ ਬਹੁਤ ਮੁਸ਼ਕਲ ਆ ਜਾਂਦੀ ਹੈ। ਆਪਣੀਆਂ ਜਿੰਨੀਆਂ ਘਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਨੇ, ਇਸ ਕਰਕੇ ਇਹ ਤੇ ਹੁਣ ਵਿਚਾਰੇ ਨੂੰ ਬਹੁਤ ਜ਼ਿਆਦਾ ਔਖਾ ਹੋ ਗਿਆ, ਬਹੁਤ ਮੁਸ਼ਕਲ ਹੋ ਗਿਆ ਜਿਹੜਾ ਇਹਨੂੰ ਇਹ ਮੁਸ਼ਕਲ ਆ ਗਈ ਹੈ, ਬਹੁਤ ਹੀ ਔਖਾ ਹੋ ਗਿਆ ਜੀ।
ਹੂੰ ਹੂੰ ਅ, ਵੀਰ ਦੱਸਦਾ ਪਿਆ ਸੀ ਕਿ ਪਿੰਡਾਂ 'ਚ ਵੀ ਕ- ਘਰਾਂ 'ਚ ਵੀ ਗਰਾਈ ਕਰਨ ਜਾਈਦੀ ਤੇ ਕਈ ਦੇ ਦਿੰਦੇ, ਕਈ ਕਹਿੰਦੇ ਤੂੰ ਤੇ ਰੋਜ਼ ਹੀ ਮੂੰਹ ਚੁੱਕ ਕੇ ਆ ਜਾਂਦਾ, ਤੈਨੂੰ ਕਿੱਥੋਂ ਦਈਏ?
ਹਾਂਜੀ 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 ਜਾਂਦਾ ਵੀਰ ਜੀ ਵਿਚਾਰਾ, ਚਲੋ ਵਿਚਾਰੇ ਨੂੰ ਮਾਰੀ ਤੇ ਹੁਣ ਜਾਣਾ ਹੀ ਪੈਣਾ, ਕੀ ਕਰ ਸਕਦਾ।
ਹੂੰ ਹੂੰ
ਤੇ ਜਾਂਦਾ ਵਾ, ਚਲੋ ਕੋਈ ਇਹਦੀ ਮਦਦ ਕਰ ਦਿੰਦੇ ਆ, ਕੋਈ ਨਹੀਂ ਵੀ ਕਰਦੇ, ਇਸੇ ਤਰ੍ਹਾਂ ਹੀ ਆ।
ਹੂੰ
ਤੇ ਬਾਕੀ ਹੁਣ ਕੀ ਕਰ ਸਕਦਾ ਵਿਚਾਰਾ, ਮਾੜਾ ਚੰਗਾ ਆਪਦਾ ਗੁਜ਼ਾਰਾ ਜਿਹੜਾ ਉਹਦੇ ਘਰ ਦੀ ਜਾਂਦੀ ਕੰਮ ਕਾਰ ਕਰਦੀ ਆ ਲੋਕਾਂ ਦਾ, ਤੇ ਮਾੜਾ ਚੰਗਾ ਆਪਦਾ ਗੁਜ਼ਾਰਾ ਰੋਟੀ ਪਾਣੀ ਜਿਹੜਾ ਉਹ ਚੱਲੀ ਜਾਂਦਾ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਸੋ ਹੋਰ ਵੀ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਆਪਾਂ ਅ, ਗੱਲ ਕਰਦੇ ਹਾਂ। ਵੀਰ ਜੀ, ਕੀ ਮੰਗ ਕਰਦੇ ਜੋ ਇਹਨਾਂ ਵਾਸਤੇ ਦਾਨੀ ਸੱਜਣਾ ਦੇ ਕੋਲੋਂ?
ਮੰਗ ਤਾਂ ਇਹੋ ਕਰਦੇ ਆ ਵੀ ਜਿੰਨਾ ਵੀ ਹੋ ਸਕਦਾ ਸਹਾਇਤਾ ਕੀਤੀ ਜਾਵੇ
ਹੂੰ
ਤੇ ਤਾਂ ਹੀ ਆ ਸਹਾਇਤਾ ਦੀ ਮਦਦ ਕੀਤੀ ਜਾਵੇ, ਕੋਈ ਕਾਰੋਬਾਰ ਖੋਲ੍ਹ ਕੇ ਦਿੱਤਾ ਜਾਵੇ ਤੇ ਮਕਾਨ ਦੀ ਛੱਤ ਬਦਲੀ ਜਾਵੇ
ਹੂੰ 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 ਠੀਕ ਹੈ।
ਤੇ ਹਾਂ, ਖਰਚਾ ਦਿੱਤਾ ਜਾਵੇ ਬੱਚਿਆਂ ਨੂੰ।
ਠੀਕ ਹੈ। ਸੋ ਪਿੰਡ ਵਾਸੀਆਂ ਨੇ ਵੀ ਇਹੋ ਗੱਲ ਕਹੀ ਹੈ ਕਿ ਇਸ ਅ, ਵੀਰ ਦੀ ਵੱਧ ਤੋਂ ਵੱਧ ਅ, ਮਦਦ ਕੀਤੀ ਜਾਵੇ, ਕਿਉਂਕਿ ਅੰਗ ਪੈਰ ਵੀ ਜਿਨ੍ਹਾਂ ਦੇ ਸਲਾਮਤ ਨੇ ਉਹਨਾਂ ਦਾ ਵੀ ਜਿਹੜਾ ਗੁਜ਼ਾਰਾ ਹੈ ਉਹ ਅ, ਬੜੀ ਮੁਸ਼ਕਲ ਦੇ ਨਾਲ ਚੱਲਦਾ, ਤੇ ਇਸ ਵੀਰ ਦੀਆਂ ਤੇ ਦੋਨੇ ਬਾਹਾਂ ਕੱਟੀਆਂ ਗਈਆਂ ਨੇ। ਮੈਂ ਉਹਨਾਂ ਦਾਨੀ ਸੱਜਣਾ ਨੂੰ ਵੀ ਇੱਕ ਆਪਣੇ ਚੈਨਲ ਵੱਲੋਂ ਅਪੀਲ ਕਰਦਾ ਤੇ ਜਿਹੜੇ ਐਨ ਆਰ ਆਈ ਵੀਰ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਵੀ ਵੀਰ ਜੀ, ਆਪਾਂ ਬੜੇ ਬੜੇ ਤਗੜੇ ਜਿਹੜੇ ਲੰਗਰ ਹੈ ਉਹ ਲਾ ਦਿੰਨੇ ਆ, ਆਪਾਂ ਬੜੇ ਬੜੇ ਤਗੜੇ ਧਰਮ ਅ, ਅਸਥਾਨ ਜਿਹੜੇ ਉਸਾਰ ਲੈਂਦੇ ਆ, ਪਰ ਪ੍ਰਵਾਨ ਪਤਾ ਕਿਹੜੀ ਸੇਵਾ ਏ ਇਸ ਇਹੋ ਜਿਹੇ ਵੀਰ ਦੀ, ਜਿਹੜੇ ਤੇ ਬਿਲਕੁਲ ਕੰਮ ਕਰ ਨਹੀਂ ਸਕਦੇ। ਹੁਣ ਬਾਹਾਂ ਹੈਗੀਆਂ ਨਹੀਂ ਤੇ ਜਿਹੜਾ ਕੰਮ ਆ ਉਹ ਇਹਨਾਂ ਹੱਥਾਂ ਦੇ ਨਾਲ ਹੀ ਹੋਣਾ ਏ, ਤੇ ਜਦੋਂ ਹੱਥ ਨਹੀਂ ਹੈਗੇ, ਅਪਾਹਜ ਹੋ ਗਿਆ ਵੀਰ, ਤੇ ਇੱਥੇ ਇਸ ਵੀਰ ਦੀ ਜਿਹੜੀ ਸੇਵਾ ਕਰੋ, ਇਹ ਜੋ ਵੀ ਹੈਲਪ ਦੀ ਲੋੜ ਹੈ ਇਸ ਵੀਰ ਦੀ ਹੈਲਪ ਕਰੋ ਤਾਂ ਕਿ ਜਿਹੜੀ ਇਹ ਸੇਵਾ ਉਹ ਪ੍ਰਵਾਨ ਹੋ ਸਕੇ। ਲਾਸਟ ਤੇ ਅ, ਮੈਂ ਵੀਰ ਨੂੰ ਕਵਾਂਗਾ ਕਿ ਵੀਰ ਜੀ, ਆਪਣਾ ਕੋਈ ਸੰਪਰਕ ਨੰਬਰ ਜਿਹੜਾ ਹੈ ਉਹ ਜ਼ਰੂਰ ਦੱਸ ਦਿਓ ਤਾਂ ਕਿ ਜਿਹੜੇ ਦਾਨੀ ਸੱਜਣ ਨੇ ਉਹ ਤੁਹਾਡੇ ਨਾਲ ਸਿੱਧਾ ਸੰਪਰਕ ਕਰ ਸਕਣ।
ਵੀਰ ਜੀ, ਮੇਰਾ ਨੰਬਰ ਹੈ ਚੁਰਾਨਵੇਂ ਇੱਕ ਪਝੱਤਰ ਤਰਾਨਵੇਂ ਜ਼ੀਰੋ ਤਿਹੱਤਰ, ਚੁਰਾਨਵੇਂ ਇੱਕ ਪਝੱਤਰ ਤਰਾਨਵੇਂ ਜ਼ੀਰੋ ਤਿਹੱਤਰ।
ਠੀਕ ਹੈ ਜੀ। ਅ, ਸੋ ਵੀਰ ਨੇ ਆਪਣਾ ਸੰਪਰਕ ਨੰਬਰ ਜਿਹੜਾ ਹੈ ਉਹ ਬੋਲ ਦਿੱਤਾ ਹੈ ਕਿ ਸੋ ਵੀਰੋ, ਵੀਰ ਦੇ ਨਾਲ ਡਾਇਰੈਕਟ ਤੁਸੀਂ ਗੱਲਬਾਤ ਕਰਕੇ ਤੇ ਇਹਨੂੰ ਜਿਹੜੀ ਵੀ ਮਦਦ ਦੀ ਲੋੜ ਹੈ ਤੁਸੀਂ ਇਹਦੀ ਮਦਦ ਅ, ਕਰ ਸਕਦੇ ਜੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।